ਜਿਸ ਢੰਗ ਦੇ ਨਾਲ ਅਧਿਕਾਰੀਆਂ ਦੀ ਮੀਟਿੰਗ ਖਤਮ ਹੋਈ ਹੈ, Baldev Singh Sirsa ਸਾਡੇ ਨਾਲ ਨੇ, ਗੱਲਬਾਤ ਕਰਨੇ ਸੀ। ਸਰ, ਇੱਕ ਵਾਰ ਫਿਰ ਤੋਂ ਅਧਿਕਾਰੀ ਆਏ ਨੇ, ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਜਾਣਿਆ, ਲੇਕਿਨ ਮੀਟਿੰਗ ਨੂੰ ਲੈ ਕੇ ਹਜੇ ਵੀ ਸਥਿਤੀ ਜਿਹੜੀ ਹੈ ਕਲੀਅਰ ਨਹੀਂ ਹੋ ਰਹੀ ਕਿ ਕੇਂਦਰ ਕਦੋਂ ਸੁਹਿਰਦ ਹੋਏਗਾ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ।
ਇਹ ਤਾਂ ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਅਜੇ ਉਹ ਆਏ ਨੇ, ਕਿਸ ਤਰ੍ਹਾਂ ਆਏ ਨੇ, ਕੀ ਲੈ ਕੇ ਆਏ ਨੇ। ਤੇ ਉਹ ਤਾਂ ਸਿਰਫ ਉਹੀ ਘਸੀਆਂ ਪਿੱਟੀਆਂ ਗੱਲਾਂ ਜਿਹੜੀਆਂ ਪਹਿਲਾਂ, ਜੀ ਤੁਸੀਂ ਉਹ ਤੁਹਾਡੀ ਜ਼ਿੰਦਗੀ ਜ਼ਰੂਰੀ ਹੈ, ਤੁਸੀਂ ਸਿਹਤ ਨਾਲ ਡਾਕਟਰੀ ਇਲਾਜ ਕਰਾਓ, ਉਹੀ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਹੋਰ ਅਜੇ ਨਵੀਂ ਗੱਲ ਕੋਈ ਨਹੀਂ।
ਨਵੀਂ ਗੱਲ ਕੋਈ ਨਹੀਂ, ਲੇਕਿਨ ਲਗਾਤਾਰ ਅੰਦੋਲਨ ਜਾਰੀ ਹੈ, ਲਗਾਤਾਰ ਮਰਨ ਵਰਤ ਜਾਰੀ ਹੈ। ਅੱਜ ਦੀ ਜੇਕਰ ਸਥਿਤੀ ਦੀ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਕੀ ਕੁਝ ਸਥਿਤੀ ਹੈ?
ਤੁਸੀਂ ਦੇਖ ਹੀ ਰਹੇ ਹੋ, ਡਾਕਟਰ ਦੱਸ ਰਹੇ ਨੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚੋਂ ਸਰੀਰਕ ਤੌਰ ਤੇ, ਪਰ ਮਨੋਬਲ ਉਹਨਾਂ ਦਾ ਜਿਹੜਾ ਉਹ ਚੜ੍ਹਦੀ ਕਲਾ 'ਚ।
ਸਰ, ਇੱਕ ਹੋਰ ਗੱਲ ਉੱਠਣੀ ਸ਼ੁਰੂ ਹੋ ਗਈ ਕਿ ਸਾਰੀ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਇੱਕ ਮੰਚ ਤੇ ਹੋ ਜਾਣਾ ਚਾਹੀਦਾ ਹੈ। ਜਿਸ ਢੰਗ ਦੇ ਨਾਲ ਸਰਵਨ ਸਿੰਘ ਪੰਧੇਰ ਹੋਰੀ ਇੱਕ ਚਿੱਠੀ ਵੀ ਲਿਖਦੇ ਹੋਏ ਨਜ਼ਰ ਆਏ ਨੇ ਐਸਕੇਐਮ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਸ ਚਿੱਠੀ ਦੇ ਮਾਇਨੇ ਨੂੰ?
ਦੇਖੋ, ਹਰ ਬੰਦੇ ਦੀ ਆਪੇ ਆਪਣੀ ਸੋਚ ਹੈ ਤੇ ਅਸੀਂ ਤੇ ਇਸ ਸਥਿਤੀ ਦੇ ਵਿੱਚ ਆ ਵੀ ਅੱਜ ਸਾਡੀ ਕਹਿਣ ਦੀ ਗੱਲ ਨਹੀਂ, ਕਿਉਂਕਿ ਸਾਡਾ ਜਿਹੜਾ ਲੀਡਰ ਹੈ ਉਹ ਇਸ ਟਾਈਮ ਤੇ ਕਿਹਨਾਂ ਹਾਲਾਤਾਂ 'ਚੋਂ ਗੁਜ਼ਰ ਰਿਹਾ, ਉਹ ਸਾਰਾ ਉਹਨਾਂ ਨੂੰ ਆਪ ਵੇਖਣਾ ਚਾਹੀਦਾ।
ਬਿਲਕੁਲ, ਦੇਖੋ, ਉਹਨਾਂ ਨੂੰ ਆਪ ਦੇਖਣਾ ਚਾਹੀਦਾ ਔਰ ਜਿਸ ਢੰਗ ਦੇ ਨਾਲ ਅਧਿਕਾਰੀ ਇੱਥੇ ਪੁੱਜੇ ਨੇ ਔਰ ਹਾਲਚਾਲ ਜਾਣਿਆ ਔਰ ਲਗਾਤਾਰ ਬੈਠਕਾਂ ਦਾ ਸਿਲਸਿਲਾ ਤੇ ਜਾਰੀ ਹੈ, ਲੇਕਿਨ ਕੇਂਦਰ ਦੇ ਨਾਲ ਕਦੋਂ ਬੈਠਕ ਸ਼ੁਰੂ ਹੋਏਗੀ, ਇਸ ਨੂੰ ਲੈ ਕੇ ਹਜੇ ਵੀ ਸਥਿਤੀ ਜਿਹੜੀ ਹੈ ਉਹ ਕਲੀਅਰ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਅਧਿਕਾਰੀ ਜਿਹੜੇ ਨੇ ਹਾਲਾਂਕਿ ਇੱਥੋਂ ਜ਼ਰੂਰ ਬਾਹਰ ਜਾਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਸ ਢੰਗ ਦੇ ਨਾਲ ਅਧਿਕਾਰੀਆਂ ਦੀ ਮੀਟਿੰਗ ਖਤਮ ਹੋਈ ਹੈ, Baldev Singh Sirsa ਸਾਡੇ ਨਾਲ ਨੇ, ਗੱਲਬਾਤ ਕਰਨੇ ਸੀ। ਸਰ, ਇੱਕ ਵਾਰ ਫਿਰ ਤੋਂ ਅਧਿਕਾਰੀ ਆਏ ਨੇ, ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਜਾਣਿਆ, ਲੇਕਿਨ ਮੀਟਿੰਗ ਨੂੰ ਲੈ ਕੇ ਹਜੇ ਵੀ ਸਥਿਤੀ ਜਿਹੜੀ ਹੈ ਕਲੀਅਰ ਨਹੀਂ ਹੋ ਰਹੀ ਕਿ ਕੇਂਦਰ ਕਦੋਂ ਸੁਹਿਰਦ ਹੋਏਗਾ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ।
ਇਹ ਤਾਂ ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਅਜੇ ਉਹ ਆਏ ਨੇ, ਕਿਸ ਤਰ੍ਹਾਂ ਆਏ ਨੇ, ਕੀ ਲੈ ਕੇ ਆਏ ਨੇ। ਤੇ ਉਹ ਤਾਂ ਸਿਰਫ ਉਹੀ ਘਸੀਆਂ ਪਿੱਟੀਆਂ ਗੱਲਾਂ ਜਿਹੜੀਆਂ ਪਹਿਲਾਂ, ਜੀ ਤੁਸੀਂ ਉਹ ਤੁਹਾਡੀ ਜ਼ਿੰਦਗੀ ਜ਼ਰੂਰੀ ਹੈ, ਤੁਸੀਂ ਸਿਹਤ ਨਾਲ ਡਾਕਟਰੀ ਇਲਾਜ ਕਰਾਓ, ਉਹੀ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਹੋਰ ਅਜੇ ਨਵੀਂ ਗੱਲ ਕੋਈ ਨਹੀਂ।
ਨਵੀਂ ਗੱਲ ਕੋਈ ਨਹੀਂ, ਲੇਕਿਨ ਲਗਾਤਾਰ ਅੰਦੋਲਨ ਜਾਰੀ ਹੈ, ਲਗਾਤਾਰ ਮਰਨ ਵਰਤ ਜਾਰੀ ਹੈ। ਅੱਜ ਦੀ ਜੇਕਰ ਸਥਿਤੀ ਦੀ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਕੀ ਕੁਝ ਸਥਿਤੀ ਹੈ?
ਤੁਸੀਂ ਦੇਖ ਹੀ ਰਹੇ ਹੋ, ਡਾਕਟਰ ਦੱਸ ਰਹੇ ਨੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚੋਂ ਸਰੀਰਕ ਤੌਰ ਤੇ, ਪਰ ਮਨੋਬਲ ਉਹਨਾਂ ਦਾ ਜਿਹੜਾ ਉਹ ਚੜ੍ਹਦੀ ਕਲਾ 'ਚ।
ਸਰ, ਇੱਕ ਹੋਰ ਗੱਲ ਉੱਠਣੀ ਸ਼ੁਰੂ ਹੋ ਗਈ ਕਿ ਸਾਰੀ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਇੱਕ ਮੰਚ ਤੇ ਹੋ ਜਾਣਾ ਚਾਹੀਦਾ ਹੈ। ਜਿਸ ਢੰਗ ਦੇ ਨਾਲ ਸਰਵਨ ਸਿੰਘ ਪੰਧੇਰ ਹੋਰੀ ਇੱਕ ਚਿੱਠੀ ਵੀ ਲਿਖਦੇ ਹੋਏ ਨਜ਼ਰ ਆਏ ਨੇ ਐਸਕੇਐਮ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਸ ਚਿੱਠੀ ਦੇ ਮਾਇਨੇ ਨੂੰ?
ਦੇਖੋ, ਹਰ ਬੰਦੇ ਦੀ ਆਪੇ ਆਪਣੀ ਸੋਚ ਹੈ ਤੇ ਅਸੀਂ ਤੇ ਇਸ ਸਥਿਤੀ ਦੇ ਵਿੱਚ ਆ ਵੀ ਅੱਜ ਸਾਡੀ ਕਹਿਣ ਦੀ ਗੱਲ ਨਹੀਂ, ਕਿਉਂਕਿ ਸਾਡਾ ਜਿਹੜਾ ਲੀਡਰ ਹੈ ਉਹ ਇਸ ਟਾਈਮ ਤੇ ਕਿਹਨਾਂ ਹਾਲਾਤਾਂ 'ਚੋਂ ਗੁਜ਼ਰ ਰਿਹਾ, ਉਹ ਸਾਰਾ ਉਹਨਾਂ ਨੂੰ ਆਪ ਵੇਖਣਾ ਚਾਹੀਦਾ।
ਬਿਲਕੁਲ, ਦੇਖੋ, ਉਹਨਾਂ ਨੂੰ ਆਪ ਦੇਖਣਾ ਚਾਹੀਦਾ ਔਰ ਜਿਸ ਢੰਗ ਦੇ ਨਾਲ ਅਧਿਕਾਰੀ ਇੱਥੇ ਪੁੱਜੇ ਨੇ ਔਰ ਹਾਲਚਾਲ ਜਾਣਿਆ ਔਰ ਲਗਾਤਾਰ ਬੈਠਕਾਂ ਦਾ ਸਿਲਸਿਲਾ ਤੇ ਜਾਰੀ ਹੈ, ਲੇਕਿਨ ਕੇਂਦਰ ਦੇ ਨਾਲ ਕਦੋਂ ਬੈਠਕ ਸ਼ੁਰੂ ਹੋਏਗੀ, ਇਸ ਨੂੰ ਲੈ ਕੇ ਹਜੇ ਵੀ ਸਥਿਤੀ ਜਿਹੜੀ ਹੈ ਉਹ ਕਲੀਅਰ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਅਧਿਕਾਰੀ ਜਿਹੜੇ ਨੇ ਹਾਲਾਂਕਿ ਇੱਥੋਂ ਜ਼ਰੂਰ ਬਾਹਰ ਜਾਂਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ